ਸਾਡਾ ਦੇਸ਼ ਅਲੱਗ ਬਣਾ ਦਿਓ, ਅਸੀਂ punjab ਨੂੰ ਅਲੱਗ ਸੂਬਾ ਬਣਾ ਦਿਓ। ਕੋਲ ਦਾ ਉਹ ਨਹੀਂ ਸੀ, ਉਹਦਾ ਬੰਬ ਸੀ, ਬੰਬ ਐ ਫਟਿਆ, ਬਲਾਸਟ ਹੋਇਆ।
ਅਥਰੂ ਗੈਸ ਵਾਲਾ ਗੋਲਾ ਸੀ ਇਹ?
ਨਹੀਂ, ਉਹਦਾ ਬੰਬ ਸੀ ਵੀਰੇ, ਬੰਬ।
ਹਾਂਜੀ, ਬੰਬ ਵੀ ਸਿੱਟ ਰਹੇ ਨੇ।
ਬੰਬ ਸਿੱਟ ਰਹੇ ਨੇ। ਸਰਕਾਰ ਹੈ ਨਾ ਜਿਹੜੀ ਸੈਂਟਰ ਸਰਕਾਰ ਹੈ, ਉਹ punjab ਨੂੰ ਆਪਣਾ ਅੰਗ ਨਹੀਂ। ਉਹ ਹੂਰ ਜੀ ਪੱਟਤੀ ਸੀ, ਪੂਰੀ ਗੱਲਬਾਤ ਕਰ ਰਹੇ ਸੀ। ਉਹ ਕਹਿੰਦੇ ਅੱਗੇ ਨਾ ਵਧੋ, ਉਰੇ ਰੁਕ ਜਾਓ, ਅਸੀਂ ਤੁਹਾਡੇ ਭਾਈ ਹਾਂ, ਅਸੀਂ ਦੁਸ਼ਮਣ ਨਹੀਂ। ਮੈਂ ਕਿਹਾ ਦੁਸ਼ਮਣ ਤੋਂ ਘੱਟ ਵੀ ਨਹੀਂ, ਤੁਸੀਂ ਗੋਲੀਆਂ ਚਲਾ ਰਹੇ ਹੋ ਸਾਡੇ ਤੇ, ਐਂ ਤਾਂ ਪਾਕਿਸਤਾਨ ਨਹੀਂ ਚਲਾਉਂਦਾ ਸਾਡੇ ਤੇ ਗੋਲੀਆਂ ਜਿਵੇਂ ਤੁਸੀਂ ਚਲਾ ਰਹੇ ਹੋ। ਉਹ ਕਹਿੰਦੇ ਅਸੀਂ ਨਹੀਂ ਪਰੇ ਕਰਦੇ ਅਸੀਂ, ਪਰ ਜਾਵਾਂਗੇ, ਤੋੜਾਂਗੇ। ਮੂਹਰਲਾ ਬੈਰੀਕੇਡ ਟੁੱਟ ਚੁੱਕਿਆ, ਪਿੱਛੇ ਰਹਿ ਗਏ ਨੇ, ਮੇਨ ਮੇਨ ਰਹਿ ਗਿਆ।
ਪਿੱਛੇ ਰਹਿ ਗਿਆ
ਜਿਹੜੀਆਂ ਛੁਰੀਆਂ ਲਾਈਆਂ ਸੀ ਰੋਡ ਤੇ, ਉਹ ਵੀ ਪੱਟਤੀਆਂ ਨੇ।
ਇਹ ਬਾਈ, ਇਹ ਤੁਸੀਂ ਦੇਖ ਸਕਦੇ ਹੋ ਅਥਰੂ ਗੈਸ ਦਾ ਗੋਲਾ ਵੱਜਿਆ ਤੇ ਬਾਈ ਸਿਰੇ ਜਾ ਕੇ ਆਏ ਤੇ ਗੱਲਬਾਤ ਕਰਦੇ ਆ। ਹਾਂਜੀ ਬਾਈ, ਇਹ ਅਥਰੂ ਗੈਸ ਦਾ ਜਿਹੜਾ ਗੋਲਾ ਵੱਜਿਆ ਬਾਈ, ਕਿੱਦਾਂ ਦਾ ਇਹ?
ਅਥਰੂ ਗੋਲ ਦਾ ਉਹ ਨਹੀਂ ਸੀ, ਉਹਦਾ ਬੰਬ ਸੀ, ਬੰਬ ਐ ਫਟਿਆ, ਬਲਾਸਟ ਹੋਇਆ।
ਅਥਰੂ ਗੈਸ ਵਾਲਾ ਗੋਲਾ ਸੀ ਇਹ?
ਨਹੀਂ, ਉਹਦਾ ਬੰਬ ਸੀ ਵੀਰੇ, ਬੰਬ।
ਹਾਂਜੀ, ਬੰਬ ਵੀ ਸਿੱਟ ਰਹੇ ਨੇ।
ਇਹ ਬਾਈ ਜੀ, ਗੋਲੀਆਂ ਵੀ ਸਿੱਟੇ ਆ,
ਬੰਬ ਸਿੱਟ ਰਹੇ ਨੇ, ਗੋਲੀਆਂ ਮਾਰ।
ਬਾਈ ਜੀ, ਆਹ ਫਾਇਰ ਮਾਰੇ ਗਏ ਨੇ ਅੱਗੇ।
ਫੈਰ ਮਾਰੇ ਆ ਗੋਲੀਆਂ ਦੇ।
ਅੱਛਾ ਜੀ,
ਹਾਂਜੀ, ਆਹ ਦੇਖੋ ਵੀਡੀਓ ਲਿਆਇਆ ਨੌਜਵਾਨ ਬਣੂਗੇ।
ਪੱਥਰ ਬਣਾ ਕੇ ਲੈ ਜੀ, ਅੱਗੇ ਗੋਲੀਆਂ ਮਾਰੀ ਗਈਆਂ ਉਹਨਾਂ ਦੇ ਇੱਥੇ।
ਦੇਖੋ ਜੀ, ਇਹ ਦਿਖਾ ਰਹੇ ਆ ਤੁਹਾਨੂੰ ਜੀ।
ਤੁਸੀਂ ਦੇਖ ਸਕਦੇ ਹੋ ਗੋਲੀਆਂ ਵੀ ਮਾਰੀਆਂ ਜਾ ਰਹੀਆਂ ਨੇ ਜਿਹੜੇ ਫੌਜ ਵੱਲੋਂ, ਇਹ ਦਿਖਾ ਰਹੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਇਹ ਦੇਖੋ ਕਿਹੜੀ ਹੱਦ ਤੱਕ ਉਤਰ ਗਈ ਜੀ ਮਿਲਟਰੀ ਫੌਜ, ਗੋਲੀਆਂ ਸਿੱਧੀ ਛਤਰੀ ਦੇ ਮਾਰ ਰਹੇ ਟਰੈਕਟਰ ਦੇ।
ਤੁਸੀਂ ਆਹ ਚੈੱਕ ਕਰੋ ਜੀ, ਆਹ ਇਹਨਾਂ ਦੇ ਹੱਥੇ ਚੈੱਕ ਕਰੋ ਜੀ, ਸ਼ਰੇਆਮ ਫਾਇਰ ਕੱਢਿਆ ਗਿਆ ਸਾਹਮਣੇ ਦੇ। ਆਹ ਦੇਖੋ, ਆਹ ਖਾਲੀ ਹੋ ਕੇ ਛਤਰੀ 'ਚ ਵੱਜੇ ਨੇ ਟਰੈਕਟਰ ਦੀ ਜੀ।
ਇਹ ਕਾਰਤੂਸ ਦਾ ਖਾਲੀ ਹੋਏ ਵੇ ਦੇਖੋ, ਇਹ ਕਾਰਤੂਸ ਹੈ ਜੀ।
ਬੰਦਾ ਵੀ ਇਹਦੇ ਨਾਲ ਮਰ ਸਕਦਾ ਕੋਈ?
ਮਰ ਸਕਦਾ ਜੀ, ਜੇ ਬੰਦੇ ਦੇ ਲੱਗ ਜੀ ਬੰਦਾ ਮਰ ਸਕਦਾ ਬਾਈ।
ਬਿਲਕੁਲ ਮਰ ਸਕਦਾ, ਦੇਖੋ ਤੁਹਾਡੇ ਸਾਹਮਣੇ ਅੱਗੇ।
ਇੰਨੀ ਬੁਰੀ ਤਰ੍ਹਾਂ ਮਤਲਬ ਇਹ ਜੀ ਗੋਲੀਆਂ ਦੇ ਉੱਤੇ ਆ ਵੀ ਗੋਲੀਆਂ ਵੀ ਚਲਾ ਰਹੇ ਨੇ ਅਥਰੂ ਗੈਸ ਦੇ ਨਾਲ ਨਾਲ।
ਗੋਲੀਆਂ ਵੀ ਚਲਾ ਰਹੇ ਆ ਜੀ।
ਤੇ ਤੁਸੀਂ ਅੱਗੇ ਗੱਲਬਾਤ ਹੋਈ ਹੈ ਫੌਜ ਨਾਲ, ਕੋਈ ਆਰਮੀ ਨਾਲ ਕੋਈ ਗੱਲਬਾਤ ਹੋਈ? ਕਹਿੰਦੇ ਅੱਗੇ
ਆਰਮੀ ਨਾਲ ਸਿਰੇ ਪਹੁੰਚ ਗਏ ਸੀ, ਖੜ ਗਏ ਸੀ, ਉਹਨਾਂ ਤਾਰ ਤੂਰ ਜੀ ਪੱਟਤੀ ਸੀ, ਪੂਰੀ ਗੱਲਬਾਤ ਕਰ ਰਹੇ ਸੀ। ਉਹ ਕਹਿੰਦੇ ਅੱਗੇ ਨਾ ਵਧੋ, ਉਰੇ ਰੁਕ ਜਾਓ, ਅਸੀਂ ਤੁਹਾਡੇ ਭਾਈ ਹਾਂ, ਅਸੀਂ ਦੁਸ਼ਮਣ ਨਹੀਂ। ਮੈਂ ਕਿਹਾ ਦੁਸ਼ਮਣ ਤੋਂ ਘੱਟ ਵੀ ਨਹੀਂ, ਤੁਸੀਂ ਗੋਲੀਆਂ ਚਲਾ ਰਹੇ ਹੋ ਸਾਡੇ ਤੇ, ਐਂ ਤਾਂ ਪਾਕਿਸਤਾਨ ਨਹੀਂ ਚਲਾਉਂਦਾ ਸਾਡੇ ਤੇ ਗੋਲੀਆਂ ਜਿਵੇਂ ਤੁਸੀਂ ਚਲਾ ਰਹੇ ਹੋ। ਸਾਡਾ ਦੇਸ਼ ਅਲੱਗ ਬਣਾ ਦਿਓ, ਅਸੀਂ punjab ਨੂੰ ਅਲੱਗ ਸੂਬਾ ਬਣਾ ਦਿਓ।
ਤੇ ਅੱਗੇ ਹੁਣ ਗੱਲਬਾਤ ਕੀ ਕੀ ਕਹਿੰਦੇ ਵੀ ਅੱਗੇ ਜਾਣ ਦੇਣਗੇ ਹੁਣ ਜਾਂ ਨਹੀਂ?
ਜਾਵਾਂਗੇ ਵੀਰੇ, ਜਾਵਾਂਗੇ, ਜਾਨ ਤੇ ਖੇਡ ਕੇ ਜਾਵਾਂਗੇ।
ਉਹ ਮਤਲਬ ਉਹ ਨਹੀਂ ਲੰਘਣ, ਉਹ ਤਾਂ ਨਹੀਂ ਬੈਰੀਕੇਡ ਪਰੇ ਕਰਦੇ?
ਉਹ ਕਹਿੰਦੇ ਅਸੀਂ ਨਹੀਂ ਪਰੇ ਕਰਦੇ ਅਸੀਂ, ਪਰ ਜਾਵਾਂਗੇ, ਤੋੜਾਂਗੇ। ਮੂਹਰਲਾ ਬੈਰੀਕੇਡ ਟੁੱਟ ਚੁੱਕਿਆ, ਪਿੱਛੇ ਰਹਿ ਗਏ ਨੇ, ਮੇਨ ਮੇਨ ਰਹਿ ਗਿਆ।
ਪਿੱਛੇ ਰਹਿ ਗਿਆ ਇੱਕ।
ਜਿਹੜੀਆਂ ਛੁਰੀਆਂ ਲਾਈਆਂ ਸੀ ਰੋਡ ਤੇ, ਉਹ ਵੀ ਪੱਟਤੀਆਂ ਨੇ ਅਸੀਂ।
ਤੇ ਹੁਣ ਜਿਹੜੇ ਅੱਗੇ ਬੈਰੀਕੇਡ ਨੇ ਪਰਲੀ ਸਾਈਡ ਵਾਲੇ ਹਰਿਆਣੇ, ਉਹ ਰਹਿੰਦੇ ਨੇ?
ਉਹ ਰਹਿੰਦੇ ਨੇ, ਬੈਰੀਗੇਟ ਵੀ ਅੱਗੇ ਬਹੁਤ ਲਾਏ ਹੋਏ ਨੇ।
10-10 ਫੁੱਟ ਤੇ ਐ ਲੱਗੇ ਲੰਬੇ ਲਾਏ ਹੋਏ ਨੇ, ਪੂਰੇ ਪੁਲ ਤੇ ਲਾਏ ਹੋਏ ਨੇ ਥੋੜੇ ਥੋੜੇ ਬੈਰੀਕੇਡ ਕੀਤੇ ਹੋਏ।
ਜਿਹੜੇ ਕਹਿੰਦੇ ਸੀ ਪੂਰਾ ਕੰਕਰੀਟ ਪਾ ਕੇ ਇਹਨਾਂ ਨੇ ਬੈਰੀਕੇਡ ਜਿਹੜੇ ਜੜੇ ਹੋਏ ਨੇ ਸੀਮਿੰਟ ਦੇ ਵਿੱਚ, ਉਹ ਪੱਟੇ ਨੇ ਇਹਨਾਂ ਨੇ।
ਉਹ ਆਪਾਂ ਮੂਹਰੇ ਐਡਵਾਂਸ ਪੱਟੇ ਨੇ, ਉਹ ਤਾਂ ਪਿੱਛੇ ਨੇ ਹਜੇ,
ਉਹ ਰਹਿੰਦੇ ਇਹ ਮੁਰਲੇ
ਉਹ ਤਾਂ ਜੁੜੇ ਪਏ ਸੀ, ਉਹਦਾ ਨਹੀਂ ਵਿੱਚ ਫਿਕਸ, ਜਿਹੜੇ ਫਿਕਸ ਕੀਤੇ ਹੋਏ ਨੇ।
ਉਹ ਤਾਂ ਪਿੱਛੇ ਨੇ ਹਜੇ, ਉਹ ਤਾਂ ਫਿਕਸ ਤਾਂ ਬਹੁਤ ਕੀਤੇ ਹੋਏ ਨੇ 10-12
ਹਾਲੇ ਤਾਂ ਫਿਰ ਕਾਫੀ ਲੱਗਦਾ ਟਾਈਮ ਲੱਗੂ ਹਲੇ, ਲੱਗਦਾ ਜੀ
ਹਾਲੇ ਦਾ ਟਾਈਮ ਲੱਗੂਗਾ। ਲੱਗ ਰਹੀ ਆ ਨੌਜਵਾਨੀ ਜੀ, ਜਾ ਰਹੀ ਆ ਅੱਗੇ। ਨੌਜਵਾਨੀ ਦੇ ਅੱਗੇ ਕੁਝ ਨਹੀਂ ਹੈਗਾ, ਹੁਣ ਟੁੱਟ ਜਾਏਗੀ।
ਲੱਗਦਾ ਵੀ ਟਾਈਮ ਲੱਗੂ ਹਲੇ। ਜਿਹੜੇ ਪੱਟੇ ਜਾ ਰਹੇ ਨੇ ਹਲੇ ਤਾਂ ਪਹਿਲੇ ਵਾਲੀ ਪੱਟੇ ਗਏ ਨੇ, ਹਲੇ ਅੱਗੇ ਰਹਿੰਦੇ ਨੇ ਜਿਹੜੇ ਫਿਕਸ ਨੇ।
ਹਾਲੇ ਦਾ ਮੂਹਰਲੇ ਜਿਹੜੇ ਫਿਕਸ ਨੇ, ਜਿੰਨਾ ਵਿੱਚ ਕੰਪਲੀਟ ਪਾਇਆ ਹੋਇਆ ਉਹ ਰਹਿੰਦੇ ਨੇ, ਜਿਹੜੇ ਇਧਰਲੇ ਸਾਈਡ ਸੀਗੇ ਉਹ ਪੱਟਤੇ ਸਾਰੇ।
ਟਰੈਕਟਰ ਤਾਂ ਉਹ ਵੀ ਪੱਟ ਲੈਣਗੇ, ਟਰੈਕਟਰਾਂ ਮੂਹਰੇ ਤਾਂ ਕਿਹਦਾ ਜ਼ੋਰ ਚੱਲਦਾ ਨਾ।
ਇਹਨਾਂ ਨੇ ਇੱਕ ਦੋ ਟਰੈਕਟਰ ਵੀ ਉੱਥੇ ਕੰਡਮ ਕੀਤਾ ਆ, ਟਰੈਕਟਰਾਂ ਦੇ ਟਾਇਰਾਂ 'ਚ ਗੋਲੀਆਂ ਮਾਰੀਆਂ, ਉਹਦੇ ਇੰਜਨ 'ਚ ਗੋਲੀਆਂ ਮਾਰੀਆਂ।
ਅੱਛਾ,
ਹੁਣ ਟਰੈਕਟਰ ਮੁੰਡਾ ਲੈ ਕੇ ਗਿਆ ਵਾਪਸ ਘਰ ਨੂੰ।
ਇਹ ਜਿਹੜੇ ਗੋਲੀਆਂ ਮਾਰੇ ਟਰੈਕਟਰਾਂ 'ਚ ਮਾਰੇ ਜਾਂ ਫਿਰ ਕਿਸੇ ਦੇ
ਇਹ ਟਰੈਕਟਰਾਂ ਬੰਦੇ
ਬੰਦਿਆਂ ਦੇ ਮਾਰ ਰਹੇ ਨੇ, ਬੰਦਿਆਂ
ਬੰਦਿਆਂ ਤੇ ਹੀ ਮਾਰ ਰਹੇ
ਵੀ ਮਾਰ ਰਹੇ, ਟਰੈਕਟਰਾਂ 'ਚ ਵੀ ਮਾਰ ਰਹੇ ਆ ਵੀ ਟਰੈਕਟਰ
ਦੇ। ਆਹ ਮੇਰੇ ਉਰੇ ਉਰੇ ਆ ਕੀ ਵੱਜਿਆ ਦੇਖਿਓ, ਕੈਮਰੇ ਨਾਲ ਦੇਖੋ, ਉਰੇ ਬਹੁਤ ਜ਼ਿਆਦਾ ਸੱਟ ਲੱਗੀ ਉਰੇ, ਇੱਕ ਦਮ ਐ ਵੱਜਿਆ ਸ਼ਰਲਾ ਕੇ, ਸ਼ਰਲਾ ਵੱਜਿਆ।
ਦਾੜੀ ਦੇਖੋ, ਆਹ ਦਾੜੀ ਦੇਖੋ ਸਾਰੀ ਫੂਕੀ, ਦਾੜੀ ਦੇਖੋ ਸਾਰੀ ਹੈ।
ਆਹ ਦੇਖੋ ਮੇਰੀ ਦਾੜੀ,
ਇਹ ਕਿਹਦੇ ਨਾਲ ਦਾੜੀ ਕਿਹਦੇ ਨਾਲ ਫੂਕੀ ਹੈ?
ਉਹਨਾਂ ਨੇ ਬੰਬ ਸਿੱਟਿਆ, ਬੰਬ ਬਲਾਸਟ ਹੋਇਆ।
ਬਲਾਸਟ
ਅਥਰੂ ਗੈਸ ਤੋਂ ਵੀ ਬੰਬ ਵੀ ਬਲਾਸਟ ਵੀ ਕਰ ਰਹੇ।
ਕਰ ਰਹੇ ਆ ਜੀ, ਵਿੱਚੋਂ ਬਲਾਸਟ ਆ ਕੇ ਮੂੰਹ ਤੇ ਪੈਂਦਾ ਇੱਕਦਮ ਜੀ। ਇਹ ਇੰਨੀ ਮੋਦੀ ਸਰਕਾਰ ਧੱਕੇਸ਼ਾਹੀ ਤੇ ਉਤਰ ਗਈ, ਇੰਨਾ ਸੋਚਿਆ ਨਹੀਂ ਤਾਂ ਜੀ।
ਹੁਣ ਫਿਰ ਅੱਗੇ ਕੀ ਕਰੋਗੇ ਜਦੋਂ ਇਹ ਉਰੇ ਅਥਰੂ ਗੈਸ ਦੇ ਗੋਲੇ ਸਿੱਟ ਰਹੇ ਨੇ ਤੇ ਫਿਰ ਕਿਸਾਨ ਪਿੱਛੇ ਜਾ ਰਹੇ ਆ, ਹੁਣ ਅੱਗੇ ਨਿਕਲਣਗੇ?
ਹੁਣ ਲੱਗੇ ਵੀ ਆ ਜੀ, ਨਹੀਂ ਜਾਂਦੇ ਕਿਸਾਨ, ਨਹੀਂ ਜਾਂਦੇ ਜੀ ਪਿੱਛੇ ਜੀ, ਅੱਗੇ ਨਿਕਲਾਂਗੇ ਜੀ।
ਅੱਗੇ ਨਿਕਲਣਗੇ
ਕਿਸਾਨ ਨਹੀਂ ਜਾਂਦੇ ਜੀ ਪਿੱਛੇ,
ਸਿੱਟੀ ਜਾਣਗੇ, ਫਿਰ ਕਿਵੇਂ ਅੱਗੇ ਜਾਇਆ ਜਾਊਗਾ ਜਦੋਂ ਅਥਰੂ ਗੈਸ ਦੇ
ਨਹੀਂ ਜਾ ਰਹੇ ਆ ਜੀ ਅੱਗੇ। ਇੱਕ ਪੱਟਦੇ ਆ, ਦੋ ਇੱਕ ਦੋ ਹੋਰ ਰਹਿ ਗਿਆ, ਉਹ ਵੀ ਪੱਟ ਦੇਣੇ ਆ ਜੀ। ਕਿਸਾਨ ਨਹੀਂ ਹਟਦੇ ਪਿੱਛੇ ਜੀ।
ਜੇ ਕਿਤੇ ਕਿਸਾਨ ਤੇ ਗੋਲੀ ਲੱਗਦੀ ਹੈ ਫਿਰ?
ਕਿਸਾਨ ਤੇ ਇੱਕ ਤੇ ਲੱਗ ਜਾਏਗੀ, ਹਜ਼ਾਰੇ ਖੜੇ ਆ ਇੱਥੇ, ਲੱਖਾਂ ਕਿਸਾਨ ਖੜੇ ਆ ਜੀ। ਇੱਕ ਤੇ ਲੱਗ ਜਾਏਗੀ, ਦੋ ਤੇ ਲੱਗ ਜਾਏਗੀ ਜੀ। ਕਿਸਾਨ ਇੱਥੇ ਲੱਖਾਂ ਖੜੇ ਆ ਜੀ। ਹਾਂਜੀ
ਹੋਰ ਕੀ ਕਹੋਗੇ ਮੋਦੀ ਸਰਕਾਰ ਨੂੰ ਫਿਰ?
ਜੀ, ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਦੇਖ ਹੀ ਰਹੇ ਆ ਜੀ ਕਿੰਨਾ ਧੱਕਾ ਕਰਦਾ ਪਿਆ ਆ। ਉਹਨੇ ਤਾਂ ਏਦਾਂ ਬਣਾ ਦਿਆ ਜਿੱਦਾਂ ਕਿਤੇ ਯੁੱਧ ਹੋ ਰਿਹਾ ਇੱਥੇ, ਏਦਾਂ ਦਾ ਮਾਹੌਲ ਬਣਾ ਦਿਆ ਮੋਦੀ ਨੇ। ਜੇ ਮੋਦੀ ਨੂੰ ਇੰਨਾ ਧੱਕਾ ਹੀ ਕਰਨਾ punjab ਨੂੰ ਲੱਗੇ ਕਰ ਦੋ।
ਜਦੋਂ ਮੀਟਿੰਗ ਹੋਈ ਸੀ ਕਿ ਨਾ, ਇਹ ਤੋਂ ਪਹਿਲਾਂ ਮੀਟਿੰਗ ਹੋਈ ਸੀ ਆਪਣੇ ਸਰਕਾਰ ਨਾਲ, ਉਹਨਾਂ ਨੇ ਫਿਰ ਮੰਗਾਂ ਕਿਉਂ ਨਹੀਂ ਮੰਨੀਆਂ? ਉਹਨਾਂ ਨੇ ਰੋਕਿਆ ਸੀ ਤੁਸੀਂ ਨਾ ਜਾਓ ਦਿੱਲੀ ਦੇ ਦਿੱਲੀ ਧਰਨਾ ਲਾਉਣ ਤੇ ਸਾਡੀਆਂ ਜਿਹੜੀਆਂ ਮੀਟਿੰਗ ਦੇ ਵਿੱਚ ਹੱਲ ਨਿਕਲੂ, ਕੋਈ ਹੱਲ ਵੀ ਨਹੀਂ ਨਿਕਲਿਆ ਫਿਰ।
ਉਹ
ਪਹਿਲਾਂ ਵੀ ਧਰਨਾ ਲਾ ਕੇ।
ਜਿਹੜੀ ਸੈਂਟਰ ਸਰਕਾਰ ਹੈ ਨਾ, ਜਿਹੜੀ ਸੈਂਟਰ ਸਰਕਾਰ ਹੈ, ਉਹ punjab ਨੂੰ ਆਪਣਾ ਅੰਗ ਨਹੀਂ ਮੰਨਦੀ। ਉਹ ਹਰ ਪਿਛਲੀਆਂ ਸਰਕਾਰਾਂ ਤੋਂ ਲੈ ਕੇ ਵਿਤਕਰਾ ਰੱਖਦੀਆਂ ਨੇ, punjab ਨੂੰ ਉਹ ਇੱਕ ਸੂਬਾ ਨਹੀਂ ਮੰਨਦੇ ਵੀ ਇੰਡੀਆ 'ਚ ਪੈਂਦਾ। ਉਹ ਬਹੁਤ ਬੇਇਨਸਾਫੀ ਹੁੰਦੀ ਹੈ ਕਿਸਾਨਾਂ।
ਇਹਨਾਂ ਨੂੰ ਕਿਉਂ ਫਿਰ ਫਰਕ ਪੈ ਰਿਹਾ? ਜਿਹੜੀਆਂ ਜਿਹੜੇ ਮੰਗਾਂ ਨੇ ਕਿਸਾਨ ਦੇ ਜਾਇਜ਼ ਮੰਗਾਂ ਨੇ, MSP ਦਿੱਤੀ ਜਾਵੇ ਸਾਰੀਆਂ ਫਸਲਾਂ ਤੇ, ਸਵਾਮੀਨਾਥਨ ਦੀ ਰਿਪੋਰਟ ਹਨਾ ਲਾਗੂ ਕੀਤੀ ਜਾਵੇ, ਫਿਰ ਕਿਉਂ ਨਹੀਂ ਮੰਨ ਰਹੇ?
ਮੋਦੀ ਸਰਕਾਰ ਆਪਣੇ ਜਿਹੜੇ ਉਹਦੇ ਚਹੇਤੇ ਨੇ, ਉਹਦੇ ਆਪਣੇ ਅਡਾਨੀ ਅੰਬਾਨੀ ਨੇ, ਉਹਨਾਂ ਨੂੰ ਅੱਗੇ ਲਿਆਉਣਾ ਚਾਹੁੰਦਾ, ਇਹਨਾਂ ਨੂੰ ਗੁਲਾਮ ਬਣਾਉਣਾ ਚਾਹੁੰਦਾ ਕਿਸਾਨਾਂ ਨੂੰ ਵੀ ਸਾਡੇ ਕੋਲ ਫਸਲ ਵੇਚੋ, ਫਿਰ ਅਸੀਂ ਆਪਣੇ ਰੇਟ ਨਾਲ ਵੇਚਾਂਗੇ।
ਤਾਂ ਸਾਡੀ ਐਮਐਸਪੀ ਫਿਕਸ ਨਹੀਂ ਕਰ ਰਹੇ।
ਲੱਗਦਾ ਵੀ ਪਹਿਲਾਂ ਵਾਂਗ ਜਿਵੇਂ ਮੋਰਚਾ ਲੱਗਾ ਸੀ ਕਿਸਾਨਾਂ ਦਾ, ਇਸ ਵਾਰ ਵੀ ਲੰਬਾ ਜਾ ਸਕਦਾ ਹੈ, ਜਦੋਂ ਮੰਗਾਂ।
ਇਸ ਵਾਰ ਵੀ ਮੋਰਚਾ ਲੱਗੂਗਾ ਵੀਰੇ, ਦਿੱਲੀ ਪੱਕਾ ਲੱਗੂਗਾ। ਅੱਜ ਨਹੀਂ ਜਾਣ ਦੇਣਗੇ, ਰਾਤ ਨੂੰ ਲੰਘ ਜਾਂਗੇ।
ਇਹ ਜਿਹੜਾ 24 ਦੇ ਹੁਣ ਇਲੈਕਸ਼ਨ ਆ ਰਹੀ ਹੈ, ਉਸ ਤੋਂ ਪਹਿਲਾਂ ਵੀ ਮੰਗਾਂ ਜਿਹੜੀਆਂ ਮਨਾਈਆਂ ਜਾਣਗੀਆਂ ਜਦ ਤੱਕ ਮੋਰਚਾ ਰਹੂਗਾ, ਜਦ ਤੱਕ 24 ਦੀਆਂ ਇਲੈਕਸ਼ਨ ਨਹੀਂ ਹੁੰਦੀ।
ਬੀਜੇਪੀ ਦਾ ਬੂਥ ਵੀ ਨਹੀਂ ਲੱਗਣ ਦੇਣਾ ਪਿੰਡਾਂ 'ਚ। ਇਹ ਸੋਚ ਰਹੇ ਕਿ ਜੋ ਕੰਮ ਇਹਨਾਂ ਨੇ ਕਰਿਆ ਨਾ ਹੁਣ, ਇਹਨਾਂ ਦਾ ਪਿੰਡਾਂ 'ਚ ਬੂਥ ਵੀ ਨਹੀਂ ਲੱਗਣ ਦੇਣਾ ਸੀ। ਇਹਦਾ ਦੂਰ ਦੀ ਗੱਲ, ਵੋਟਾਂ ਤਾਂ ਮੰਗਣ ਦੂਰ ਦੀ ਗੱਲ ਆਣਗੇ ਪਹਿਲਾਂ, ਤੇ ਬੂਥ ਕਿਆ ਕੁਝ ਵੀ ਨਹੀਂ ਲੱਗਣ ਦੇਣਾ ਹੈਗਾ।
ਪਰ ਇਹ punjab ਦੇ ਵਿੱਚ ਤਾਂ, ਪਰ ਇੰਡੀਆ ਲੈਵਲ ਤੇ ਵੋਟਾਂ ਪੈਂਦੀਆਂ, ਯੂਪੀ ਦੇ ਵਿੱਚ ਇਹਨਾਂ ਨੂੰ ਵੱਧ ਸਮਰਥਨ ਮਿਲਦਾ, ਮਤਲਬ ਆਪਣਾ ਛੋਟਾ ਸੂਬਾ ਹੈ ਤੇ ਹੋਰ ਸੂਬਿਆਂ ਵਿੱਚੋਂ ਵੋਟਾਂ ਪੈ ਜਾਂਦੀਆਂ ਨੇ, ਫਿਰ ਮੋਦੀ ਦੁਬਾਰਾ ਫੇਰ ਆ ਜਾਂਦਾ ਹੈ।
ਜੀ ਮਸ਼ੀਨਾਂ ਬੈਲਟ ਪੇਪਰ ਨਾਲ ਵੋਟਾਂ ਕਰਾਵੇ, ਬੈਲਟ ਪੇਪਰ ਨਾਲ ਕਰਾਵੇ, ਫਿਰ ਵੇਖਾਂਗੇ ਜਿੱਤਦਾ ਕਿ ਨਹੀਂ ਜਿੱਤਦਾ।
ਉੱਥੇ ਵੀ ਬੈਲਟ ਪੇਪਰ ਤੋਂ ਦੇਖੋ, ਸੁਪਰੀਮ ਕੋਰਟ ਦੇ ਵਕੀਲ ਉਹ ਉੱਥੇ ਬੈਠੇ ਧਰਨੇ ਤੇ ਬੈਠੇ ਵੀ ਤੂੰ ਬੈਲਟ ਪੇਪਰ ਨਾਲ ਆਪਣੀ ਉਹ ਕਰਾ, ਉਹ ਮੰਨਦਾ ਨਹੀਂ। ਉਹ ਈਵੀਐਮ ਦੇ ਪਿੱਛੇ ਪਿਆ ਹੋਇਆ, ਉਹਨੂੰ ਐਵੇਂ ਵੋਟ ਨਹੀਂ ਪੈਂਦੀ, ਉਹ ਈਵੀਐਮ ਦੇ ਰਾਹੀਂ ਜਿੱਤਦਾ ਉਹ।
ਚੰਡੀਗੜ੍ਹ ਆ ਰਹੇ ਨੇ, ਚੰਡੀਗੜ੍ਹ ਬੈਲਟ ਪੇਪਰ ਜਾ ਰਹੇ ਨੇ, ਬੈਲਟ ਪੇਪਰ ਫੜਿਆ ਗਿਆ ਇਹਨਾਂ ਦਾ, ਚੋਰੀ ਦੀ ਫੜੀ ਗਈ ਨਾ, ਉੱਥੇ ਕਰਾ ਕੇ ਬੈਲਟ ਪੇਪਰ ਨਾਲ ਵੋਟਾਂ ਕਰਾ ਕੇ
ਚੰਡੀਗੜ੍ਹ ਦੇ ਵਿੱਚ ਸ਼ਰੇਆਮ ਧੱਕਾ ਹੋਇਆ, ਕਹਿੰਦੇ ਚੰਡੀਗੜ੍ਹ ਦੇ ਵਿੱਚ ਧੱਕਾ ਹੋਇਆ ਮੇਅਰ ਦੀਆਂ ਵੋਟਾਂ 'ਚ, ਮੇਅਰ ਦੀਆਂ ਵੋਟਾਂ 'ਚ ਇੰਡੀਆ ਨੂੰ ਗੱਠਜੋੜ ਨੂੰ ਜਿਹੜਾ 20 ਸੀਟਾਂ ਆਈਆਂ ਸੀ, ਫਿਰ ਜਿੱਤਿਆ ਬੀਜੇਪੀ ਹੈ ਫਿਰ ਵੀ।
ਤੁਹਾਡੇ ਸਾਹਮਣੇ ਰਿਕਾਰਡਿੰਗ ਜੀ, ਰਿਕਾਰਡਿੰਗ ਦੇਖੋ ਤੁਸੀਂ, ਹੇਰਾ ਫੇਰੀ ਕਰ ਰਹੇ ਨੇ ਜਿੱਤਣ ਨੂੰ, ਕਾਹਦਾ ਜਿੱਤ ਗਿਆ ਜਿੱਤੇ
ਸ਼ਰੇਆਮ ਵੀਡੀਓ ਬਣੀ ਹੋਈ ਹੈ ਉਹਦੀ ਵੀ, ਜਿਹੜੀ ਹੇਰਾ ਫੇਰੀ ਕਰਦੇ ਰਹੇ, ਕੈਮਰੇ ਵੱਲ ਦੇਖੀ ਜਾਂਦਾ ਉਹ। ਤੇ ਸੁਪਰੀਮ ਕੋਰਟ ਨੇ ਵੀ ਉਸ ਚੀਜ਼ ਨੂੰ ਖਾਰਜ ਕੀਤਾ, ਉਹ ਉਸ ਨੂੰ ਜੋ ਬਣਦੀ ਕਾਰਵਾਈ ਉਹਦੇ ਕੀਤੀ ਜਾਵੇ ਵੀ ਮੇਅਰ ਦੇ ਉੱਤੇ ਜਿਹੜਾ ਬੰਦਾ ਜਿਹੜੇ ਨੇ ਉਹ ਇਲੈਕਸ਼ਨਾਂ ਕਰਾਈਆਂ ਉਹ ਗਲਤ, ਜੋ ਉਹਦੀਆਂ ਟਿਕਟਾਂ ਕੈਂਸਲ ਕੀਤੀਆਂ।
ਧੱਕਾ ਜੇ ਇੱਥੇ ਗੋਲੀਆਂ ਚਲਾ ਰਿਹਾ, ਗੋਲੇ ਚਲਾ ਰਿਹਾ,
ਇਦਾਂ
ਤੁਸੀਂ ਮਤਲਬ ਚਾਹੁੰਦੇ ਹੋ ਵੀ ਜਿਹੜੀਆਂ ਈਵੀਐਮ ਰਾਹੀਂ ਨਾ ਵੋਟਾਂ ਪਾਈਆਂ ਜਾਣ, ਬੈਲਟ ਪੇਪਰ ਰਾਹੀਂ ਵੋਟਾਂ।
ਬੈਲਟ ਪੇਪਰ ਰਾਹੀਂ VOTING ਹੋਣੀ ਚਾਹੀਦੀ ਹੈ, ਨਹੀਂ ਤਾਂ ਇਹ ਹਾਰਨ ਦਾ ਮਤਲਬ ਹੀ ਨਹੀਂ ਹੈਗਾ ਇਹਦਾ ਕਿਤੇ ਦਾ, ਕਿਉਂਕਿ ਇਹਦੇ ਵਿੱਚ ਹੋਇਆ ਵਾ ਐਕਸਪਰਟ ਹੋਇਆ ਵਾ ਮਸ਼ੀਨਾਂ ਬਦਲਣ।
ਬੈਲਟ ਪੇਪਰ ਨਾਲ ਪੈਣ ਜੀ।